ਚੰਗਾ, ਠੀਕ, ਮਿਹਰਬਾਨੀ।
ਨਾ ਤਾਂ ਆਟੇ ਦਾਲ ਦੀ ਲੋੜ ਹੈ, ਲੋੜ ਹੈ, ਕਾਸੇ ਦੀ ਲੋੜ ਨਹੀਂ, ਨਾ ਹਜ਼ਾਰ ਰੁਪਏ ਦੀ ਲੋੜ ਹੈ। ਜਾਂ ਤਾਂ ਚਿੱਟਾ ਬੰਦ ਕਰੋ ਤੇ ਜਾਂ ਬਜ਼ੁਰਗਾਂ ਦਾ ਪੱਚੀ ਸੌ ਰੁਪਿਆ ਕਰੋ, ਹੋਰ ਕਾਸੇ ਦੀ ਲੋੜ ਨਹੀਂ ਦੋ ਮੰਗਾਂ ਤੋਂ ਵੱਧ।
ਸਾਰਾ ਕੁਝ ਹੀ ਬੰਦ ਨਹੀਂ ਲੈਣਾ ਕਿਸੇ
ਚਿੱਟਾ ਬੰਦ ਕਰੋ, ਆ ਦੋ ਮੰਗਾਂ।
ਹਾਂ, ਚਿੱਟਾ ਚੁੱਟਾ ਕੁਛ ਨਾ ਰਹੇ।
ਕੋਈ ਮੇਰਾ ਮੁੰਡਾ ਨਹੀਂ ਖਾਂਦਾ, ਕੋਈ ਮੇਰਾ ਜਮਾਈ ਨਹੀਂ ਖਾਂਦਾ, ਆ ਨਗਰ ਚ ਆ ਸਾਡੇ।
ਸੁਣ ਬੇਬੇ। ਕਿੱਡੀ ਤਕੜੀ ਸੋਚ ਹੈ ਬਜ਼ੁਰਗਾਂ ਦੀ, ਸੁਣ।
ਉਹਦਾ ਉਹਦਾ ਪੁੱਤ ਉਹਦਾ ਪੁੱਤ ਮਰ ਕੇ ਥੋੜੇ ਜਿਹੇ ਦਿਨ ਹੋ ਗਏ।
ਇਹਦਾ ਪੁੱਤ ਮਰ, ਅੱਛਾ।
ਚਾਹੀਦਾ ਨਹੀਂ ਮਰਿਆ।
ਤਿੰਨ ਘਰਾਂ ਦਾ ਗੋਹਾ ਸੁੱਟ ਕੇ ਆਪਦਾ ਟਾਈਮ ਪਾਸ ਕਰਦੀ।
ਪਰ ਆਇਆ ਨਹੀਂ
ਦੋਨੇ ਹੀ ਖਾਂਦੇ ਮੇਰੇ।
ਤਿੰਨ ਘਰਾਂ ਦਾ ਗੋਹਾ ਛੱਟ ਕੇ ਮਾਤਾ ਨਿਰਭਾ ਕਰਦੇ, ਦੋਨੇ ਨਸ਼ਾ ਖਾਂਦੇ ਨੇ। ਇਹ ਗੱਲ ਬੇਬੇ ਮੈਂ ਤੁਹਾਨੂੰ ਸਾਰੀ ਗੱਲ ਸ਼ੁਰੂ ਤੋਂ ਦੱਸਤੀ।
ਕੋਈ ਕਣਕ ਨਹੀਂ ਲੈਣੀ, ਕੋਈ ਆਟਾ ਨਹੀਂ ਲੈਣਾ, ਕੁਝ ਨਹੀਂ ਲੈਣਾ ਕਿਸੇ ਤੋਂ।
ਨਹੀਂ, ਅੱ- ਕੋਈ ਨਾ ਬੇਬੇ, ਕਰਨ ਦੇ, ਕੋਈ ਗੱਲ ਸੁਣਨ ਵਾਲਾ ਵੀ ਨਹੀਂ ਹੈਗਾ, ਇਹਦੀ ਮਾਂ ਦੀ ਸੁਣਨ ਵਾਲਾ ਵੀ ਨਹੀਂ ਹੈਗਾ।
ਮੈਂ ਸੌਖੀ ਬਥੇਰੀ ਆ, ਸਾਡਾ ਕੋਈ ਨਸ਼ਾ ਨਹੀਂ ਕਰਦਾ, ਮੈਨੂੰ ਲੋਕਾਂ ਦਾ ਦੁੱਖ ਹੋ।
ਭਾਈ ਆਹ ਬੁੜੀ ਸਾਰਿਆਂ ਨਾਲੋਂ ਔਖੀ ਹੈ, ਆਹ ਬੁੜੀ ਸਾਰਿਆਂ ਨਾਲ, ਸਾਰੇ ਪਿੰਡ ਨੂੰ ਔਖੀ।
ਸਾਰਿਆਂ ਨਾਲੋਂ ਔਖੀ ਆ ਇਹ, ਆਹ ਸਾਰਿਆਂ ਨਾਲੋਂ ਔਖੀ ਜਿਹੜੀ ਕੁੜੀ ਘਰੇ ਬੈਠੀ ਹੈ।
ਬੇਬੇ, ਬੇਬੇ, ਗੱਲ ਹੁਣ ਉਸ ਆਪਾਂ ਮੇਰੀ ਗੱਲ ਹੁਣ ਇੱਕ ਇੱਕ ਮਿੰਟ ਗੱਲ ਮੇਰੀ ਸੁਣ ਲੈ। ਮੈਂ ਪਹਿਲਾਂ ਵੀ ਗੱਲ ਬੋਲ ਕੇ ਹਟਿਆ। ਇਹ ਨਸ਼ਾ ਬੰਦ ਪਤਾ ਕਿਉਂ ਨਹੀਂ ਕਰਦੇ ਬੇਬੇ? ਨਸ਼ਾ ਬੰਦ ਇਸ ਕਰਕੇ ਨਹੀਂ ਕਰਦੇ ਕਿਉਂਕਿ ਕਮਾਈ ਬਹੁਤ ਹੁੰਦੀ ਹੈ ਬੇਬੇ। ਹੁਣ ਇੱਕ ਇੱਕ ਕਮਾਈ ਇਸ ਕਰਕੇ ਹੈ ਕਿਉਂਕਿ ਹੁਣ ਇੱਕ ਹੁਣ ਐਮਐਲਏ ਹੈ, ਇੱਥੇ ਸੱਤਰ ਪਿੰਡ ਨੇ ਤੁਹਾਡੇ, ਡਾਂਗ ਜਾ ਕੇ ਇੱਕ ਐਮਐਲਏ ਖੜ ਜੇ। ਲੱਖੇ ਨੇ ਇਹੀ ਗੱਲ ਕਰੀ ਸੀਗੀ ਵੀ ਇੱਕ ਵਾਰੀ ਮਾੜਾ ਮੈਨੂੰ ਮੌੜ ਤੋਂ ਜਿਤਾ ਦਿਓ, ਮੈਂ ਨਸ਼ਾ ਬੰਦ ਕਰ ਦੂੰ। ਪਹਿਲਾਂ ਨਸ਼ੇ ਵਾਲਾ ਹੀ ਵਾਅਦਾ ਕਰਾਈ ਲੱਖੇ ਨੇ, ਅਸੀਂ ਇਹੀ ਵਾਅਦਾ ਕਰਿਆ ਸੀ।
ਤੇ ਪੁੱਤ ਮੇਰੇ ਵਰਗੀ
ਸਾਨੂੰ ਲੋਕਾਂ ਨੇ ਹਰਾਤਾ, ਆ ਤੁਰਿਆ ਫਿਰਦਾ ਹੁਣ।
ਕੋਲ ਕੇ ਕਿਸੇ ਦੇ
ਬੇਬੇ, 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 ਬੇਬੇ।
ਚਿੱਟਾ ਕਿਲੋ ਚੱਕੀ ਫਿਰਨ, ਉਹ ਨਹੀਂ ਕੋਈ
ਹੁਣ ਮੇਰੇ ਤੇ ਇਹਨਾਂ ਨੇ ਦ- ਮੇਰੇ ਤੇ ਇਹਨਾਂ ਨੇ ਦਸ ਪਰਚੇ ਪਾਏ ਮੇਰੇ। ਤੁਸੀਂ ਸੁਣਨ ਵਾਲੀ ਗੱਲ ਆ ਮੇਰੇ। ਧੰਨਵਾਦ ਬਾਪੂ। ਹੁਣ ਸੁਣੀ ਸੁਣੀ ਹੁਣ ਹੁਣ ਮੇਰੇ ਤੁਹਾਨੂੰ ਗੱਲ ਦੱਸਦਾ, ਚਲੋ ਗੱਲਾਂ ਛੱਡੋ। ਹੁਣ ਮੇਰੇ ਤੇ ਤੁਹਾਨੂੰ ਗੱਲ ਦੱਸਦਾ ਵੀ ਜਿਹੜਾ ਚਿੱਟਾ ਵੇਚਦੇ ਨੇਗੇ, ਜਿਹੜਾ ਨੌਜਵਾਨਾਂ ਦਾ ਪੈਸਾ ਠੱਗੀ ਜਾਂਦੇ ਨੇ, ਚਿੱਟਾ ਵੇਚਦੇ ਨੇ ਜਾਂ ਨੌਜਵਾਨਾਂ ਦਾ ਠੱਗ ਏਜੰਟ ਪੈਸਾ ਲੈ ਕੇ ਜਾਂਦੇ ਨੇ, ਉਹਨਾਂ ਦੇ ਉੱਪਰ ਕੋਈ ਪਰਚਾ ਨਹੀਂ ਇਹ ਪਾ ਰਹੇ। ਮੇਰੇ ਦੇ ਉੱਪਰ, ਮੇਰੇ ਭੈਣਾਂ ਤੇ, ਮੇਰੇ ਭੈਣਾਂ ਦੇ ਦਸ ਸੱਤ ਪਰਚੇ ਪਾਤੇ ਇਹਨਾਂ ਨੇ, ਤਿੰਨ ਸੌ ਸੱਤ ਦੇ।
ਤੂੰ ਮੇਰੀ ਸੁਣ, ਵੇਚਦੇ ਆ, ਜਿਹੜਾ ਪੁੱਤ ਵੇਚਦੇ ਆ, ਉਹ ਕਿਹੜਾ ਕਾਮਯਾਬ ਹੈ? ਉਹ ਵੀ ਭੁੱਖੇ ਮਰਦੇ ਆ।
ਹਾਂ ਤੁਸੀਂ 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 ਇੱਕ ਚੀਜ਼ ਨੂੰ ਸਮਝੋ ਹਨਾ ਵੀ ਜਿਹੜਾ ਇਹ ਇਹ ਜਿਹੜੇ ਜਿਹੜੇ ਇੱਕ ਮਿੰਟ, ਜਿਹੜਾ ਜਿਹੜੇ ਦਿੱਲੀ ਤੋਂ ਨਸ਼ਾ ਲੈ ਕੇ ਆਉਂਦੇ ਨੇ, ਜਿਹੜੇ ਜਿਨ੍ਹਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰ ਰਹੇ, ਉਹਨਾਂ ਦੇ ਉੱਪਰ ਕੋਈ ਪਰਚਾ ਨਹੀਂ ਪਾ ਰਹੇ, ਇਹ ਸਿੱਟਣ ਤੇ ਆ ਗਏ ਸਮਗਲਰਾਂ ਨੂੰ ਨਸ਼ੇ ਸਿੱਟਣ।
ਤੇ ਜਿਹੜੇ ਨੂੰ ਦਿੰਦੇ ਆ, ਉਹ ਵੀ ਮਰਦੇ ਆ। ਉੱਠ ਕੇ ਕਹਿ ਦਿੰਦੇ ਸਾਨੂੰ ਆਟਾ ਮਿਲ ਜਾ, ਸਾਨੂੰ ਹਜ਼ਾਰ ਰੁਪਿਆ, ਕੰਮ ਕਰੋ, ਹਜ਼ਾਰ ਰੁਪਿਆ।
ਨਹੀਂ, ਜਿਹੜੀ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਹੈ ਵੀ ਜੇ ਸਾਡੇ ਨੌਜਵਾਨਾਂ ਨੂੰ ਸੱਠ ਹਜ਼ਾਰ ਵਾਲੀ ਨੌਕਰੀ ਮਿਲਦੀ ਹੋਵੇ, ਨੌਕਰੀ ਕੀ ਹੈ ਬੇਬੇ? ਨੌਕਰੀਆਂ ਤਾਂ ਤੁਹਾਡੇ ਨੌਜਵਾਨਾਂ ਦੀਆਂ ਬਾਹਰਲੇ ਸੂਬਿਆਂ ਨੂੰ ਦੀ ਜਾਂਦੇ ਨੇਗੇ।
ਜੇ ਸਾਡੇ ਪੁੱਤ ਜਿਉਂਦੇ ਹੋਣਗੇ, ਸਾਨੂੰ ਦਿਹਾੜੀ ਕਰਕੇ ਖਵਾ ਦੇਣਗੇ, ਅਸੀਂ ਆਟੇ ਦਾ
ਕੋਈ ਲੋੜ ਨਹੀਂ ਆਟੇ ਦਾਲ ਦੀ, ਕੋਈ ਹਜ਼ਾਰ ਰੁਪਏ ਦੀ ਲੋੜ ਨਹੀਂ।